ਇੱਕ ਬੜਾ ਕੋਈ ਮਹਾਂਪੁਰਸ਼ ਪਹੁੰਚਿਆ ਹੋਇਆ ਸੀ। ਉਹ ਕੁਟੀਆ ਦੇ ਵਿੱਚ ਬਾਹਰ ਰਹਿੰਦੇ ਤੇ ਪਿੰਡ ਤੋਂ ਬਾਹਰਲੇ ਪਾਸੇ ਫਿਰਨੀ ਤੇ ਰਹਿੰਦੇ ਤੇ ਉਹ ਦੋਨੇ, ਇੱਕ ਉਹਦਾ ਚੇਲਾ, ਇੱਕ ਉਹ ਮਹਾਂਪੁਰਸ਼। ਤਾਂ ਉਹ ਚੇਲਾ ਬੜੀ ਉਹਦੀ ਸੇਵਾ ਕਰਿਆ ਕਰੇ, ਗੁਰੂ ਬੜਾ ਪਹੁੰਚਿਆ ਵਿਆ, ਉਹ ਗ੍ਰੰਥ ਵੀ ਲਿਖਦਾ ਸੀ ਗੁਰੂ, ਤਾਂ ਉਹ ਗ੍ਰੰਥ ਲਿਖਿਆ ਕਰੇ, ਬੜੀਆਂ ਗੱਲਾਂ ਵਧੀਆ ਲਿਖਿਆ ਕਰੇ। ਉਹ ਲਵੇ ਚੇਲਾ ਬੈਠਾ ਪੜ੍ਹੀ ਜਾਇਆ ਕਰੇ, ਉਹ ਗ੍ਰੰਥ ਲਿਖਿਆ ਕਰੇ, ਉਹ ਚੇਲਾ ਬਰਾਬਰ ਬੈਠਾ ਆਪਦੇ ਮਨ ਦੇ ਵਿੱਚ ਹੌਲੀ ਹੌਲੀ ਉਹ ਪੜ੍ਹੀ ਜਾਇਆ ਕਰੇ ਵੀ ਕੀ ਲਿਖਦਾ ਹੈ। ਰੋਜ਼ ਦਾ ਕੰਮ ਇਹੀ, ਉਹ ਗ੍ਰੰਥ ਦੀ ਗ੍ਰੰਥ ਲਿਖਦਾ ਸੀ, ਉਹ ਛਾਪਦਾ ਸੀ ਅੱਛੀਆਂ ਅੱਛੀਆਂ ਗੱਲਾਂ। ਤਾਂ ਉਹ ਗੁਰੂ ਭਾਈ ਜਦੋਂ ਲਿਖਿਆ ਕਰੇ ਤਾਂ ਚੇਲਾ ਬਰਾਬਰ ਬਹਿ ਕੇ ਆਪਦੇ ਮਨ ਦੇ ਵਿੱਚੋਂ ਪੜ੍ਹੀ ਜਾਇਆ ਕਰੇ। ਉਹ ਇੱਕ ਦਿਨ ਕੀ ਹੋਇਆ, ਉਹ ਜਿਹੜਾ ਗੁਰੂ ਸੀ ਨਾ, ਉਹ ਲਿਖ ਰਿਹਾ ਸੀ। ਉਹ ਲਿਖਦੇ ਲਿਖਦੇ ਨੇ ਚੇਲਾ ਲਵੇ ਬੈਠਾ ਪੜ੍ਹੀ ਜਾਂਦਾ ਨਾਲ ਦੀ ਨਾਲ। ਉਹ ਲਿਖਦੇ ਲਿਖਦੇ ਨੇ ਕੀ ਲਿਖਿਆ, ਕਹਿੰਦਾ ਵੀ ਪਰਾਈ ਇਸਤਰੀ ਅੰਦਰ ਕੱਲੀ ਹੋਵੇ, ਉਸਦੇ ਕੋਲੇ ਬਗਾਨੇ ਬੰਦੇ ਨੂੰ ਬੈਠਣਾ ਬਹੁਤ ਮਨ੍ਹਾ ਹੈ, ਉੱਥੇ ਬੈਠਣਾ ਨਹੀਂ ਚਾਹੀਦਾ। ਇਹ ਲਿਖਿਆ ਉਹਨੇ ਵੀ ਪਰਾਈ ਇਸਤਰੀ ਦੇ ਕੋਲੇ, ਪਰਾਏ ਬੰਦੇ ਨੂੰ ਉਹਦੇ ਕੋਲੇ ਬੈਠਣਾ ਬਹੁਤ ਮਨ੍ਹਾ ਹੈ, ਉਹਨੂੰ ਬੈਠਣਾ ਨਹੀਂ ਚਾਹੀਦਾ। ਉਹ ਜਦੋਂ ਭਾਈ ਉਹਨੇ ਇਹ ਲਿਖਿਆ, ਉਹਨੇ ਚੇਲੇ ਨੇ ਪੜ੍ਹ ਲਿਆ। ਚੇਲਾ ਕਹਿੰਦਾ, ਮਹਾਰਾਜ ਜੀ, ਇਹ ਤਾਂ ਹੁਣ ਆਪਾਂ ਨੂੰ ਲਿਖਣ ਦੀ ਲੋੜ ਹੀ ਨਹੀਂ ਹੈ, ਇਹ ਤਾਂ ਇਨਸਾਨ ਨੂੰ ਸਭ ਨੂੰ ਪਤਾ ਹੈ ਵੀ ਪਰਾਈ ਇਸਤਰੀ ਦੇ ਨਾਲ ਲੱਗ ਕੇ ਕੋਲੇ ਬੈਠਣਾ ਬਹੁਤ ਮਨ੍ਹਾ ਹੈ, ਇਹ ਤਾਂ ਲਿਖਣ ਦੀ ਲੋੜ ਨਹੀਂ। ਕਹਿੰਦਾ ਇਹ ਤਾਂ ਸਭ ਨੂੰ ਪਤਾ ਹੈ ਇਨਸਾਨ ਨੂੰ ਵੀ ਭਾਈ ਇਹ ਬੜਾ ਦੋਸ਼ ਹੈ, ਇਹ ਬਹੁਤ ਵੱਡਾ ਭੈੜ ਹੈ ਪਰਾਈ ਇਸਤਰੀ ਦੇ ਨਾਲ ਲੱਗ ਕੇ ਬੈਠਣਾ ਮੱਥ ਕੇ। ਖੁਸ਼ੀ ਲੱਭ ਤੇ ਬੈਠਦੇ ਹਾਂ ਆਪਾਂ, ਸੀਟਾਂ ਤੇ ਵੀ ਬੈਠਦੇ ਹਾਂ, ਰੇਲਾਂ 'ਚ ਜਾਂਦੇ ਹਾਂ ਉੱਥੇ ਵੀ ਬੈਠਦੇ ਹਾਂ, ਬੱਸ ਦੇ ਵਿੱਚ ਵੀ ਆਪਾਂ ਪਰਾਈ ਇਸਤਰੀ ਦੇ ਨਾਲ ਬੈਠ ਜਾਂਦੇ ਹਾਂ, ਉਹ ਬੈਠਣ ਕੁਛ ਵੱਖਰਾ ਹੈ। ਅਗਰ ਕੋਈ ਜਨਾਨੀ ਇਕੱਲੀ ਹੈ, ਉਹ ਸਾਰਾ ਘਰ-ਬਾਰ ਛੱਡ ਕੇ ਉਹਦੇ ਨਾਲ ਲੱਗ ਕੇ ਬੈਠਾਂਗੇ ਨਾ, ਉਸ ਤਰ੍ਹਾਂ ਬੈਠਣਾ ਨਹੀਂ ਚਾਹੀਦਾ। ਇਹ ਗੱਲ ਜਦੋਂ ਲਿਖੀ, ਉਹ ਕਹਿੰਦਾ ਜੀ ਇਹ ਤੁਸੀਂ ਲਿਖਣ ਦੀ ਲੋੜ ਹੀ ਨਹੀਂ, ਇਹ ਤਾਂ ਸਭ ਨੂੰ ਪਤਾ ਹੈ। ਉਹ ਕਹਿੰਦਾ ਨਹੀਂ ਭਾਈ, ਇਹ ਵੀ ਜ਼ਰੂਰੀ ਲਿਖਣ ਦੀ ਲੋੜ ਹੈ। ਕਹਿੰਦਾ ਮਹਾਰਾਜ ਇਹ ਕੀ ਲੋੜ ਹੈ, ਇਹ ਤਾਂ ਸਭ ਨੂੰ ਪਤਾ ਹੈ ਵੀ ਆਪਾਂ ਪਰਾਈ ਇਸਤਰੀ ਤੋਂ ਦੂਰ ਰਹਿਣਾ ਚਾਹੀਦਾ। ਉਹ ਮਹਾਂਪੁਰਸ਼ ਨੇ ਸੋਚਿਆ ਵੀ ਹੁਣ ਇਹ ਮੰਨ ਨਹੀਂ ਰਿਹਾ ਵੀ ਜਿਹੜਾ ਕਾਮ ਹੈ ਇਹ ਅੱਖਾਂ ਦੇ ਮੂਹਰੇ ਹਨੇਰੀ ਲਿਆ ਦਿੰਦਾ, ਇਹ ਚੰਗੇ ਭਲਿਆਂ ਨੂੰ ਕਮਲੇ ਕਰ ਦਿੰਦਾ, ਇਹ ਵੱਡੇ ਵੱਡੇ ਮਹਾਂਪੁਰਸ਼ਾਂ ਦੇ ਪੈਰ ਕੱਢ ਦਿੰਦਾ। ਇਹ ਗੱਲ ਤਾਂ ਲਿਖਦਾ ਮੈਂ ਵੀ ਇਹ ਤੇ ਅਸਰ ਕਰਿਓ, ਤੂੰ ਕਹਿਣਾ ਵੀ ਨਹੀਂ ਲਿਖਣ ਦੀ ਲੋੜ। ਉਹ ਜਦੋਂ ਬਾਹਲਾ ਹੀ ਕਹੀ ਗਿਆ ਵੀ ਨਹੀਂ ਲਿਖਣ ਦੀ ਲੋੜ, ਉਹਨੇ ਲਿਖਣਾ ਉੱਥੇ ਹੀ ਬੰਦ ਕਰਤਾ। ਉਹ ਲਿਖਣਾ ਬੰਦ ਕਰਤਾ ਵੀ ਲੈ ਆਪਾਂ ਹੁਣੀ ਇਹਦੀ ਇਨਕੁਆਰੀ ਕਰਦੇ ਹਾਂ, ਇਹਦੀ ਪ੍ਰਤੀਗਿਆ ਆਪਾਂ ਹੁਣੀ ਲੈਂਦੇ ਹਾਂ। ਉਹ ਬੰਦ ਕਰਤੀ ਕਿਤਾਬ, ਗ੍ਰੰਥ ਲਿਖਣਾ।
ਕਹਿੰਦਾ ਭਾਈ ਐਂ ਕਰੀ, ਮੈਂ ਹੁਣ ਦੋ ਦਿਨ ਵਾਸਤੇ ਜਾ ਰਿਹਾ ਬਾਹਰ। ਉਹ ਮਹਾਂਪੁਰਸ਼ ਕਹਿੰਦਾ, ਕਹਿੰਦਾ ਜੀ ਅੱਛਾ। ਕਹਿੰਦਾ ਭਾਈ ਕੁਟੀਆ ਦੀ ਸਾਂਭ ਰੱਖੀ, ਆਪਦਾ ਜਿੰਦਾ ਕੁੰਡਾ ਲਾ ਕੇ ਪੈ ਜਾ ਕਰੀ, ਆਪਦਾ ਪ੍ਰਸਾਦਾ ਪਾਣੀ ਬਣਾ ਲਿਆ ਕਰੀ, ਮੈਂ ਦੋ ਦਿਨ ਦੀ ਖਾਤਰ ਲਾਂਭ ਜਾਨਾ। ਉਹ ਲੈਣੀ ਤੀ ਉਹਦੀ ਪ੍ਰਤੀਗਿਆ। ਕਹਿੰਦਾ ਚੰਗਾ ਗੁਰੂ ਜੀ, ਕੋਈ ਫਿਕਰ ਨਾ ਕਰੋ। ਤਾਂ ਉਹ ਮਹਾਂਪੁਰਸ਼ ਬਾਹਰ ਨਿਕਲ ਗਿਆ। ਬਾਹਰ ਨਿਕਲ ਕੇ ਆਥਣ ਦਾ ਟਾਈਮ ਸੀ, ਉਹਨੇ ਇੰਦਰ ਭਗਵਾਨ ਨੂੰ ਯਾਦ ਕਰਿਆ। ਇੰਦਰ ਭਗਵਾਨ ਨੂੰ ਕਹਿਣ ਲੱਗਿਆ ਮਹਾਂਪੁਰਸ਼, ਲੈ ਕਹਿੰਦਾ ਅੱਜ ਰਾਤ ਨੂੰ ਗਿਆਰਾਂ ਵਜੇ ਨਹੀਂ ਤਾਂ ਮੀਂਹ ਛੱਡਦੀ, ਨਾਲੇ ਹਨੇਰੀ ਛੱਡਦੀ। ਮੀਂਹ ਤੇ ਹਨੇਰੀ ਗਿਆਰਾਂ ਵਜੇ ਰਾਤ ਨੂੰ ਪੂਰੀ ਸਪੀਡ ਨਾਲ ਛੱਡਦੀ। ਕਹਿੰਦਾ ਚੰਗਾ ਮਹਾਰਾਜ, ਕੋਈ ਗੱਲ ਨਹੀਂ। ਉਹ ਭਾਈ ਆਪਦਾ ਜਿਹੜਾ ਚੇਲਾ ਸੀ ਕੁੰਡਾ ਕੰਡਾ ਲਾ ਕੇ ਪੈ ਗਿਆ ਅੰਦਰ। ਉਸੇ ਮਹਾਂਪੁਰਸ਼ ਨੇ ਜਦੋਂ ਗਿਆਰਾਂ ਵੱਜ ਗਏ ਆਪਦਾ ਰੂਪ ਬਣਾਇਆ, ਇੱਕ ਬੜਾ ਲੜਕੀ ਦਾ ਰੂਪ ਬਣਾਇਆ, ਬੜਾ ਸੁੰਦਰ ਲੜਕੀ ਦਾ ਰੂਪ ਬਣਾ ਲਿਆ, ਨੌਜਵਾਨ ਲੜਕੀ ਬਣ ਗਈ। ਇਹਨੇ ਭਾਈ ਫਿਰ ਇੰਦਰ ਭਗਵਾਨ ਦੀ ਹੋ ਗਈ ਕਿਰਪਾ, ਮੀਂਹ ਪੈਣ ਲੱਗ ਗਿਆ, ਹਵਾ ਛੱਡਤੀ, ਹਵਾ ਛੱਡਤੀ। ਉਹ ਮਹਾਂਪੁਰਸ਼ ਦਾ ਜਿਹੜਾ ਰੂਪ ਬਣਾਇਆ ਹੋਇਆ ਸੀ ਲੜਕੀ ਦਾ, ਗਰਮੀ ਦਾ ਮਹੀਨਾ ਸੀ, ਉਹਦੇ ਕੱਪੜੇ ਬੜੇ ਪਤਲੇ ਪਾਏ ਵੇ ਤੇ, ਤਾਂ ਮੀਂਹ ਦੇ ਵਿੱਚ ਉਹ ਭਿੱਜਿਆ। ਹਵਾ ਬੜੀ ਤੇਜ਼ ਚੱਲਦੀ ਐ, ਉਹਨੇ ਜਾਣਾ ਕਿੱਥੇ ਸੀ, ਹੈਗਾ ਤਾਂ ਉਹ ਨੇੜੇ ਤੇੜੇ ਸੀ ਮਹਾਂਪੁਰਸ਼। ਉਹ ਲੜਕੀ ਦਾ ਰੂਪ ਧਾਰ ਕੇ ਤਾਂ ਮੁੜਿਆ ਆ ਵਾਪਸ। ਮੁੜ ਕੇ ਆ ਕੇ ਉਸੇ ਭਾਈ ਕੁਟੀਆ ਦਾ ਕੁੰਡਾ ਖੜਕਾਤਾ, ਉਸੇ ਦੇ ਹੀ ਆਪਦੇ ਦਾ ਹੀ ਜਿੱਥੋਂ ਗਿਆ ਤੀ। ਉਹ ਅੰਦਰ ਚੇਲਾ ਬੋਲਦਾ, ਕੌਣ ਹੈ ਭਾਈ? ਉਹ ਕਹਿੰਦੀ ਜੀ ਮੈਂ ਆ ਜਨਾਨੀ, ਆ ਮੀਂਹ ਹਨੇਰੀ ਆ ਗਈ, ਮੈਂ ਤਾਂ ਆਪਦਾ ਬਚਾਅ ਕਰਨਾ, ਤੂੰ ਕੁੰਡਾ ਖੋਲ ਕੇ ਮਾੜਾ ਜਿਹਾ, ਮੈਂ ਆ ਮੀਂਹ ਹਨੇਰੀ ਤੋਂ ਬਚ ਜੂੰ। ਉਹ ਕਹਿੰਦਾ ਨਹੀਂ ਭਾਈ, ਇੱਥੇ ਅਸੀਂ ਬਗਾਨੀ ਇਸਤਰੀ ਨੂੰ ਨਹੀਂ ਵੜਨ ਦਿੰਦੇ। ਉਹ ਕਹਿੰਦੀ ਜਦੋਂ ਤੁਸੀਂ ਮਹਾਂਪੁਰਸ਼ ਨਹੀਂ ਕਿਸੇ ਦੀ ਰੱਖਿਆ ਕਰੋਗੇ, ਹੋਰ ਬਗਾਨਾ ਕੌਣ ਰੱਖਿਆ ਕਰੂਗਾ? ਮੈਂ ਤਾਂ ਦੋ ਦਸ ਮਿੰਟ ਇੱਥੇ ਆ ਮੀਂਹ ਹਨੇਰੀ ਤੋਂ ਬਚਤ ਕਰਨੀ ਆ ਆਪਦੀ, ਦੇਖੋ ਕਿੰਨਾ ਮੀਂਹ ਹਨੇਰੀ ਚੱਲਦਾ ਹੈ, ਮੈਂ ਤਾਂ ਆਪਦੀ ਬਚਤ ਕਰਨੀ ਹੈ, ਮੈਂ ਕੀ ਇੱਥੋਂ ਕੁਝ ਚੱਕਣਾ ਹੈ, ਤੁਸੀਂ ਕੁੰਡਾ ਖੋਲ੍ਹ ਲਓ। ਉਹਨੇ ਸੋਚਿਆ ਵੀ ਗੁਰੂ ਜੀ ਕਹੂਗਾ ਵੀ ਕਿਸੇ ਦੁਖੀਆ ਜੀਵ ਦੀ ਗੱਲ ਤਾਂ ਸੁਣੀ ਨਹੀਂ ਭਾਈ, ਉਹ ਮੈਨੂੰ ਹਾਲ ਹਾਲ ਕਰੂਗਾ, ਚੱਲ ਬਾਹਰ ਖੋਲ੍ਹ ਦਿੰਨੇ ਆ। ਉਹ ਉੱਠਿਆ ਚੇਲਾ ਅੰਦਰੋਂ, ਜਾ ਕੇ ਬਾਹਰ ਖੋਲ੍ਹਿਆ। ਉਹ ਜਦੋਂ ਬਾਹਰ ਖੋਲ੍ਹਿਆ ਬੱਦਲ ਲਸਕਿਆ। ਜਦੋਂ ਬੱਦਲ ਲਸਕਿਆ, ਚਾਨਣ ਹੋਇਆ, ਉਹ ਜਿਹੜੇ ਕੱਪੜੇ ਸੇ ਉਹ ਭਿੱਜੇ ਵੇ ਹਵਾ ਦੇ ਨਾਲ, ਉਹ ਸਾਰੇ ਉਹ ਸਰੀਰ ਦੇ ਨਾਲ ਉਹਦੇ ਪ੍ਰੈਸ ਹੋਏ ਵੇ। ਉਹ ਜਦੋਂ ਉਹਦਾ ਸਰੀਰ ਬਾਹਰ ਖੋਲ੍ਹ ਕੇ ਦੇਖਿਆ, ਉੱਥੇ ਕਾਮਦੇਵ ਦਾ ਅਸਰ ਹੋ ਗਿਆ। ਉਹਦਾ ਸਰੀਰ ਦੇਖਣ ਸਾਰ ਉੱਥੇ ਕਾਮਦੇਵ ਦਾ ਅਸਰ ਹੋ ਗਿਆ। ਸਰੀਰ ਦੇਖਿਆ, ਦੇਖ ਕੇ ਕਹਿੰਦਾ ਭਾਈ ਤੂੰ ਉਸ ਅੰਦਰ ਵਗ ਜਾ, ਮੈਂ ਤਾਂ ਬਾਹਰ ਮਾਲਾ ਫੇਰੂੰਗਾ। ਰੱਖੀ ਉਹਨੇ ਗੱਲ ਮਨ ਦੇ ਵਿੱਚ ਇਹ ਵੀ ਪਰਾਈ ਇਸਤਰੀ ਦੇ ਲਵੇ ਨਹੀਂ ਆਪਾਂ ਬੈਠਣਾ। ਰੱਖੀ ਕੁਛ ਚਿਰ, ਆਪ ਬਾਹਰ ਬੈਠ ਗਿਆ, ਉਹਨੂੰ ਅੰਦਰ ਕੁੰਡਾ ਲਾਤਾ। ਉਹਨੇ ਕੁੰਡਾ ਲਾ ਲਿਆ ਅੰਦਰ ਵੜ ਕੇ ਕਮਰੇ 'ਚ। ਜਦੋਂ ਅੰਦਰ ਵੜ ਕੇ ਕੁੰਡਾ ਲਾ ਲਿਆ ਤਾਂ ਬਾਹਰ ਮਾਲਾ ਫੇਰਦਾ, ਤਾਂ ਫੇਰਦਾ ਤਾਂ ਮਾਲਾ, ਉਹ ਸੀਨ ਉਹਦੀਆਂ ਅੱਖਾਂ ਦੇ ਮੂਹਰੇ ਉਹੀ ਆਈ ਜਾਂਦਾ। ਉਹ ਜਦੋਂ ਉਹਨੇ ਬਾਹਰ ਖੋਲ੍ਹਿਆ, ਉਹ ਲੜਕੀ ਦੇ ਕੱਪੜੇ ਪ੍ਰੈਸ ਹੋਏ ਵੇ ਤੇ ਸਰੀਰ ਦੇ ਨਾਲ ਉਹ ਸੀਨ ਉਹ ਮੂਹਰੇ ਆਈ ਜਾਂਦਾ। ਉਹ ਕਾਮਦੇਵ ਨੇ ਹਾਵੀ ਕਰਤਾ। ਉਹ ਜਦੋਂ ਹਾਵੀ ਕਰਤਾ, ਉਹ ਜਿਹੜਾ ਕਹਿੰਦਾ ਸੀ ਇਹਦਾ ਹਰੇਕ ਨੂੰ ਪਤਾ ਹੈ, ਪਰ ਉਹਨੇ ਸੋਚਿਆ ਵੀ ਐਂ ਤਾਂ ਕੀ ਹੁੰਦਾ ਲਵੇ ਬੈਠੇ ਤੋਂ, ਆਪਾਂ ਵੀ ਲਵੇ ਬਹਿ ਹੀ ਜਾਂਦੇ ਹਾਂ। ਜਾ ਕੇ ਜਾ ਕੇ ਕੁੰਡਾ ਖੜਕਾਇਆ, ਕਹਿੰਦਾ ਭਾਈ ਬਾਹਰ ਖੋਲ, ਮੈਨੂੰ ਵੀ ਕਹਿੰਦਾ ਮੀਂਹ ਨੇਰੀ ਔਖੀ ਕਰਦੀ ਆ, ਮੈਂ ਵੀ ਅੰਦਰ ਆਉਣਾ ਹੈ। ਉਹ ਕਹਿੰਦੀ ਨਹੀਂ ਭਾਈ ਮੈਂ ਨਹੀਂ ਬਾਹਰ ਅੱਜ ਬਾਹਰ ਖੋਲਦੀ, ਤੂੰ ਬਾਹਰ ਹੀ ਰਹੋ। ਕਹਿੰਦਾ ਬਾਹਰ ਖੋਲ, ਕੁਟੀਆ ਸਾਡੀ ਹੈ, ਤੂੰ ਕਿਉਂ ਨਹੀਂ ਖੋਲਦੀ? ਕਿਉਂ? ਕਾਮਦੇਵ ਦਾ ਅਸਰ ਹੋ ਗਿਆ, ਉਹ ਵੱਡੇ ਵੱਡਿਆਂ ਦੇ ਪੈਰ ਕੱਢ ਦਿੰਦਾ ਹੈ। ਉਹ ਕਹਿੰਦੀ ਮੈਂ ਨਹੀਂ ਬਾਹਰ ਖੋਲਦੀ। ਉਹ ਕਹਿੰਦੀ ਖੋਲਦੀ ਕਿਉਂ ਨਹੀਂ, ਕੁਟੀਆ ਸਾਡੀ ਹੈ। ਉਹਨੇ ਬਾਹਰ ਨਾ ਖੋਲਿਆ, ਉਹ ਕੋਠੇ ਤੇ ਚੜਿਆ, ਉਹ ਸੱਤ ਪਾੜ ਲਈ। ਉਹ ਜਦੋਂ ਸੱਤ ਪਾੜੀ, ਉੱਥੋਂ ਦੀ ਚੇਲੇ ਨੇ ਲਮਕ ਕੇ ਥੱਲੇ ਮਾਰੀ ਛਾਲ। ਉਹ ਜਦੋਂ ਥੱਲੇ ਛਾਲ ਮਾਰੀ, ਉਸੇ ਗੁਰੂ ਨੇ ਉਹੀ ਭੇਸ ਆਪਦਾ ਚੋਲਾ ਪਾਇਆ ਵਿਆ, ਉਹੀ ਗੁਰੂ ਬਣ ਗਿਆ। ਉਹ ਕਹਿੰਦਾ ਭਾਈ ਤੂੰ ਤਹਾਂ ਤੋਂ ਡਿੱਗੀ ਜਾਂਦਾ, ਕੀ ਗੱਲ ਹੈ? ਉਹ ਦੇਖਿਆ ਉਹੀ ਮਹਾਂਪੁਰਸ਼ ਖੜਾ ਹੈ। ਖੜ ਗਿਆ ਨੀਵੀਂ ਪਾ ਕੇ। ਕਹਿੰਦਾ ਵੀ ਤੂੰ ਹਾਂ ਕਿ ਉਹਦੇ ਪੈਰ ਫੜ ਲਏ। ਕਹਿੰਦਾ ਮਹਾਰਾਜ ਜੀ ਉਹ ਲਾਈਨ ਜਿਹੜੀ ਤੁਸੀਂ ਲਿਖਦੇ ਤੇ ਉਹ ਬਿਲਕੁਲ ਸੱਚੀ ਹੈ, ਉਹ ਲਿਖੋ। ਉਹ ਕਹਿੰਦਾ ਜੀ ਬਸ ਜਿਹੜੀ ਤੂੰ ਗੱਲ ਕਹਿੰਦਾ ਸੀ ਉਹ ਬਿਲਕੁਲ ਸੱਚੀ ਹੈ। ਕਹਿੰਦਾ ਹੁਣ ਮੈਂ ਝੂਠ ਨਹੀਂ ਬੋਲਦਾ। ਕਹਿੰਦਾ ਮੈਨੂੰ ਵੀ ਕਾਮਦੇਵ ਅਸਰ ਕਰ ਗਿਆ ਸੀ, ਮੈਂ ਆਪਦੇ ਪੈਰਾਂ ਤੋਂ ਹਿੱਲ ਗਿਆ ਸੀ। ਉਹ ਕਹਿੰਦਾ ਬਸ ਫਿਰ ਮੈਂ ਤੇਰੀ ਪ੍ਰਤੀਗਿਆ ਲੈਣੀ ਸੀ। ਉਹ ਕਹਿੰਦਾ ਤੂੰ ਤਾਂ ਮੰਨਦਾ ਨਹੀਂ ਤੀ, ਉਹ ਲਾਈਨ ਹੁਣ ਲਿਖਣੀ ਆ ਕਿ ਨਹੀਂ? ਕਹਿੰਦਾ ਜੀ ਪੂਰੀ ਲਿਖੋ। ਫਿਰ ਉਹਨੇ ਸਾਰਾ ਕੁਝ ਲਿਖਿਆ ਵੀ ਭਾਈ ਇਹ ਚੀਜ਼ਾਂ ਤੋਂ ਦੂਰ ਰਹੋ, ਪਰਾਈ ਇਸਤਰੀ ਤੋਂ ਦੂਰ ਰਹੋ, ਪਰਾਈ ਇਸਤਰੀ ਨੂੰ ਭੈਣ ਭਾਈ ਕਹੋ, ਇਹ ਤਾਂ ਸਭ ਨਰਕ ਦੇ ਖੂਹ ਨੇ, ਉਹ ਘਰ ਦਾ ਖਾਤਮਾ ਹੋ ਜਾਂਦਾ ਹੈ। ਓਏ ਭਰਾਵੋ ਆਪਣੇ ਤਾਂ ਇੱਕ ਸਿਰ ਹੈ। ਉਹ ਜੇ ਪਰਾਈ ਇਸਤਰੀ ਦਾ ਰਾਵਣ ਨੇ ਪਿੱਛਾ ਕਰਿਆ ਤੀ ਨਾ, ਪਰਾਈ ਇਸਤਰੀ ਦਾ ਰਾਵਣ ਨੇ ਪਿੱਛਾ ਕਰਿਆ ਤੀ, ਉਹਦੇ ਦਸ ਸਿਰ ਤੇ, ਆਪਣੇ ਦਾ ਸਿਰ ਇੱਕੋ ਹੀ ਹੈ। ਉਹ ਜਦੋਂ ਦਹ ਦਹ ਸਿਰੇ ਦਾ ਦਸ ਸਿਰ ਵਾਲੇ ਦਾ ਰਾਵਣ ਦਾ ਨਹੀਂ ਕੱਖ ਰਿਹਾ, ਉਹ ਫਿਰ ਆਪਣੇ ਇੱਕ ਸਿਰ ਵਾਲੇ ਦਾ ਕੀ ਰਹੂਗਾ? ਮੂਲੀਆਂ ਦਾ ਖੇਤ ਬਣ ਜਾਂਦਾ ਹੈ। ਜਿਹੜਾ ਪਰਾਈ ਇਸਤਰੀ ਦਾ ਪਿੱਛਾ ਕਰਦਾ ਹੈ, ਪਰਾਏ ਪਰਿਵਾਰ ਦੇ ਵਿੱਚ ਜਾ ਕੇ ਉਹਨੂੰ ਆਪਦੀ ਕਮਾਈ ਖਵਾਉਂਦਾ ਹੈ, ਉਹਦਾ ਫਿਰ ਘਰ ਮੂਲੀਆਂ ਦਾ ਵੱਢ ਬਣ ਜਾਂਦਾ ਹੈ। ਮੂਲੀਆਂ ਦੇ ਵੱਢ ਦਾ ਮਤਲਬ ਕੀ?
ਕੋਈ ਵੀ ਫਸਲ ਵੱਢ ਕੇ ਵਾਹਣ ਬਾਹੋ, ਉੱਥੇ ਪਤਾ ਲੱਗ ਜਾਂਦਾ ਵੀ ਇਹ ਮੱਕੀ ਦਾ ਵੱਢ ਹੈ, ਇਹ ਕਪਾਹ ਦਾ ਵੱਢ ਹੈ, ਇਹ ਕੱਖਾਂ ਦਾ ਵੱਢ ਹੈ। ਕਿਉਂ? ਉਹਦੀਆਂ ਜੜ੍ਹਾਂ ਮਿਲ ਜਾਂਦੀਆਂ ਨੇ ਵੀ ਹਾਂ ਆਹ ਚੀਜ਼ ਦਾ ਵੱਢ ਹੈ। ਮੂਲੀਆਂ ਪੱਟ ਲੀਆਂ ਜੜ੍ਹਾਂ ਚੋਂ, ਉਹ ਵਾਹਣ ਵਾਹਾਂਗੇ, ਉੱਥੇ ਫਿਰ ਕੀ ਨਿਸ਼ਾਨੀ ਹੈ? ਪੱਤੇ ਵੀ ਪੱਟ ਲਏ, ਮੂਲੀਆਂ ਵੀ ਪੱਟ ਲੀਆਂ, ਉੱਥੇ ਕੋਈ ਪਤਾ ਨਹੀਂ ਲੱਗਦਾ ਵੀ ਇਹ ਕਿਹੜੀ ਚੀਜ਼ ਦਾ ਵੱਢ ਹੈ। ਉਸ ਗੱਲ ਮੰਗੂ ਉਸ ਦਾ ਫਿਰ ਘਰ ਭਾਈ ਨਿਸ਼ਾਨੀ ਵੀ ਨਹੀਂ ਰਹਿੰਦੀ, ਮੂਲੀ ਦਾ ਵੱਢ ਬਣ ਜਾਂਦਾ ਹੈ। ਵੀ ਭਾਈ ਇਹਨਾਂ ਗੱਲਾਂ ਤੋਂ ਦੂਰ ਰਹੋ। ਬਾਈ ਮਾਲਕ ਦੀ ਸੱਚੇ ਪਾਤਸ਼ਾਹ ਦੀ ਜੈ, ਸ਼ਿਵ ਜੀ ਭਗਵਾਨ ਦੀ। ਭਰਾਵੋ, ਗੱਲ ਇਹ ਹੈ ਵੀ ਮੈਂ ਵੀ ਪੰਡਤ ਹਾਂ, ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿਣਾ ਵੀ ਮੈਂ ਅਨਪੜ੍ਹ ਹਾਂ, ਮੈਂ ਵੀ ਦੇਖੋ ਰੇੜੇ ਤੇ ਬੈਠਾ, ਕੱਖ ਲੈਣ ਆਇਆ, ਇਹ ਮੇਰੇ ਕੋਲੇ ਭਾਈ ਆ ਗਿਆ, ਚਲੋ ਮੈਂ ਸੁਣਾ ਦਿੰਨਾ ਵੀ ਮੈਂ ਇਹਨਾਂ ਗੱਲਾਂ ਤੋਂ ਬਹੁਤ ਦੂਰ ਰਹਿਣਾ। ਮੈਂ ਘੱਟ ਤੋਂ ਘੱਟ ਕੋਈ ਪੈਂਤੀ ਚਾਲੀ ਮੇਰੇ ਰਿਸ਼ਤੇ ਕਰਾਏ ਵੇ ਨੇ, ਬਹੁਤ ਤਾਂ ਮੇਰੇ ਨਗਰ 'ਚ ਹੀ ਕਰਾਏ ਵੇ ਨੇ, ਬਹੁਤ ਮੇਰੇ ਲਾਮੀ ਕਰਾਏ ਵੇ ਨੇ, ਪਰ ਮੈਂ ਕਿਸੇ ਬੰਦੇ ਤੋਂ ਪੈਸਾ ਨਹੀਂ ਲੈਂਦਾ। ਉਹ ਕਿਉਂ ਨਹੀਂ ਲੈਂਦਾ? ਇਹ ਮਹਾਂਪੁਰਸ਼ਾਂ ਦੀਆਂ ਮੇਰੀਆਂ ਗੱਲਾਂ ਸੁਣੀਆਂ ਵੀਆਂ ਨੇ ਵੀ ਇਹਨਾਂ ਚੀਜ਼ਾਂ ਦਾ ਮੁੱਲ ਨਹੀਂ ਭਾਈ ਲੈਣਾ ਚਾਹੀਦਾ, ਮੁੱਲ ਲਓ ਮਾਲਕ ਤੋਂ। ਉਹ ਬੰਦਾ ਕੀ ਦੇ ਦਊਗਾ? ਵੀ ਭਾਈ ਕਿਸੇ ਦਾ ਭਲਾ ਕਰੋ, ਕਿਸੇ ਤੋਂ ਮੁੱਲ ਨਾ ਲਵੋ। ਮੈਂ ਬਹੁਤ ਰਿਸ਼ਤੇ ਕਰਾਏ ਨੇ, ਪਰ ਮੈਂ ਕਿਸੇ ਤੋਂ ਮੁੱਲ ਨਹੀਂ ਲਿਆ। ਮੈਨੂੰ ਲੋਕ ਕਹਿੰਦੇ ਨੇ ਇਹ ਤਾਂ ਬਾਹਮਣ ਕਮਲਾ ਹੈ, ਇੱਥੇ ਤਾਂ ਲੱਖ ਰੁਪਈਆ ਡੂਢ ਲੱਖ ਰੁਪਈਆ ਲੈਂਦਾ ਹੈ ਸਾਕ ਦਾ, ਤਾਂ ਇਹ ਇਹਦਾ ਪੈਸਾ ਨਹੀਂ ਲੈਂਦਾ। ਉਹ ਮੈਂ ਤਾਂ ਨਹੀਂ ਲੈਂਦਾ ਭਾਈ ਵੀ ਇਹਦਾ ਮੁੱਲ ਮੈਂ ਅਕਾਲ ਪੁਰਖ ਤੋਂ ਲਊਂਗਾ, ਉਹ ਕਿਸੇ ਦੇ ਬੱਚੇ ਤੋਂ ਮੈਂ ਕਿਉਂ ਲਊਂ? ਜੇ ਮੈਂ ਰੁਪਈਏ ਲੈਣ ਲੱਗ ਗਿਆ ਫਿਰ ਤਾਂ ਭਾਈ ਉਹ ਬੱਚੇ ਵੀ ਨਰਕਾਂ 'ਚ ਜਾਣਗੇ, ਮੈਂ ਵੀ ਨਰਕਾਂ 'ਚ ਜਾਊਂ। ਉਹ ਬੱਚੇ ਨਰਕਾਂ 'ਚ ਕਿਉਂ ਜਾਣਗੇ? ਉਹ ਕਿਉਂ? ਫਿਰ ਮੈਂ ਸੱਚਾਈ ਤੇ ਨਹੀਂ ਰਹਿਣਾ, ਮੈਂ ਝੂਠ ਤਪਾਨ ਬੋਲੂ ਲਾਲਚ 'ਚ ਆ ਕੇ। ਇਹ ਤਾਂ ਜੀ ਮੁੰਡੇ ਨੂੰ ਜ਼ਮੀਨ ਇੰਨੀ ਆਉਂਦੀ ਹੈ, ਤਾਂ ਮੁੰਡਾ ਕੁਛ ਖਾਂਦਾ ਨਹੀਂ ਜੀ, ਤਾਂ ਮੁੰਡਾ ਬਾਹਲਾ ਵਧੀਆ। ਉਹ ਮੈਂ ਲਾਲਚ 'ਚ ਆ ਕੇ ਉਹ ਝੂਠ ਤਪਾਨ ਬੋਲ ਕੇ ਮੈਂ ਰਿਸ਼ਤਾ ਕਰਾਊਂਗਾ, ਮੈਂ ਲਾਲਚ ਲਊਂਗਾ, ਨਾ ਤਾਂ ਨਰਕ 'ਚ ਉਹ ਡਿੱਗੂ, ਨਾ ਇਹ ਨਰਕ 'ਚ ਮੈਂ ਡਿੱਗੂ। ਹੁਣ ਹੁਣ ਕਹਿ ਦੇਣਾ ਭਰਾਵਾ ਆਹ ਕੁਛ ਹੈ, ਤਸੱਲੀ ਕਰ ਲੈ, ਕਰਨਾ ਕਰ, ਨਹੀਂ ਕਰਨਾ ਨਾ ਕਰ। ਅਗਰ ਉਹ ਕੁਛ ਮੰਗਦਾ ਮੈਂ ਕੋਲੇ ਬੈਠੂੰਗਾ, ਜਿਹੜੀ ਤੂੰ ਚੀਜ਼ ਮੰਗਦਾ ਹਾਂ ਕਰੇਗਾ ਤੈਨੂੰ ਦੇਣੀ ਪਊ, ਜਿਹੜੀ ਉਹ ਮੰਗ ਮੰਗੂਗਾ ਤੂੰ ਦੇਈਂ, ਮੈਂ ਤੇਰੇ ਕੋਲੇ ਆ, ਮੈਂ ਕਹੂੰਗਾ ਵੀ ਤੈਂ ਇਹ ਹਾਂ ਕਰੀ ਤੀ, ਤੈਂ ਇਹ ਕੁਛ ਮੰਗਿਆ ਤੀ, ਮੈਂ ਤੁਹਾਡੇ ਕੋਲੇ ਬੈਠਾ, ਚਿੱਤ ਮੰਨਦਾ ਰਿਸ਼ਤਾ ਕਰੋ ਨਾ ਕਰੋ, ਮੈਂ ਨਾ ਕੁਛ ਇਹ ਤੋਂ ਲੈਣਾ ਨਾ ਮੈਂ ਤੇਥੋਂ ਲੈਣਾ। ਮੈਂ ਰਿਸ਼ਤੇ ਕਰਾਉਣਾ ਇਸ ਲੋਟ, ਮੈਂ ਕਿਸੇ ਦੇ ਉਹ ਨਹੀਂ ਕਰਾਉਂਦਾ ਵੀ ਭਰਾਵੋ। ਪਰ ਗੱਲ ਤੇ ਹੁਣ ਇਹਦੇ 'ਚ ਇਹ ਹੈ ਬਈ ਹੁਣ ਮੈਂ ਡਰਦਾ, ਹੁਣ ਮੈਂ ਰਿਸ਼ਤੇ ਕਰਾਉਣ ਤੋਂ ਬਹੁਤ ਡਰਨ ਲੱਗ ਗਿਆ। ਕਿਉਂ ਡਰਦਾ ਹੁਣ ਮੈਂ? ਕੋਈ ਬੰਦਾ ਆ ਕੇ ਮੈਨੂੰ ਕਹੇ ਪੰਡਿਤ ਜੀ ਸਾਡੇ ਮੁੰਡੇ ਨੂੰ ਰਿਸ਼ਤਾ ਕਰਾਓ, ਕੋਈ ਮੇਰੇ ਕੋਲੇ ਆਵੇ, ਪਰ ਭਰਾਵੋ ਹੁਣ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੁਣ ਮੇਰੀ ਬੇਵਾਹ ਹੈ। ਉਹ ਕਿਉਂ? ਇਹ ਨਹੀਂ ਪਤਾ ਵੀ ਕੁੜੀ ਵਿਆਹ ਧਰੇ ਤੋਂ ਪੰਜ ਸੱਤ ਦਿਨ ਪਹਿਲਾਂ ਹੀ ਫਰਾਰ ਹੋ ਜੇ।
ਇਹ ਨਹੀਂ ਪਤਾ ਵੀ ਪੰਜ ਚਾਰ ਦਿਨ ਵਿਆਹ ਧਰੇ ਤੋਂ ਮੁੰਡਾ ਹੀ ਫਰਾਰ ਹੋ ਜੇ ਕਿਸੇ ਪਾਸੇ ਲੜਕੀ ਨੂੰ ਲੈ ਕੇ, ਜਾਂ ਮੁੰਡਾ ਹੀ ਵਿਚਲ ਜੇ, ਮੈਂ ਸ਼ਾਦੀ ਨਹੀਂ ਕਰਾਉਣੀ। ਉਹ ਫਿਰ ਜਦੋਂ ਮੈਂ ਲੈਣਾ ਨਹੀਂ, ਫਿਰ ਮੈਂ ਵਿਚਾਲੇ ਛਿੱਤਰਾਂ ਦੇ ਥਾਂ ਕਿਉਂ ਖੜਾਂ? ਹੁਣ ਮੈਂ ਬੱਚਿਆਂ ਤੋਂ ਡਰਨ ਲੱਗ ਗਿਆ। ਆਪੋ ਆਪਦੀਆਂ ਮਰਜ਼ੀਆਂ ਕਰਦੇ ਨੇ, ਕੋਈ ਕਿਸੇ ਮਾਂ ਪਿਓ ਦੀ ਨਹੀਂ ਸੁਣਦਾ, ਕੋਈ ਕਿਸੇ ਭੈਣ ਭਾਈ ਦੀ ਨਹੀਂ ਸੁਣਦਾ। ਹਾਂ, ਵਿੱਚ ਬੱਚੇ ਕੁਛ ਐਸੇ ਹੈਗੇ ਨੇ ਜਿਹੜੇ ਮਾਂ ਪਿਓ ਤੇ ਖੜਦੇ ਨੇ, ਉਹ ਜਿਹੜੀ ਗੱਲ ਕਰ ਲੈਣਗੇ ਉਹ ਬਿਲਕੁਲ ਸਹੀ ਰਹੂਗੀ, ਨਹੀਂ ਆਪਦੀਆਂ ਮਰਜ਼ੀਆਂ ਹੀ ਕਰਦੇ ਨੇ ਭਰਾਵੋ। ਜੈ ਭੋਲੇਨਾਥ ਦੀ, ਜੈ ਗੁਰੂ ਨਾਨਕ ਦੇਵ ਮਹਾਰਾਜ ਦੀ, ਸਤਿ ਸ੍ਰੀ ਅਕਾਲ।